ਆਹ ਦੇਖ ਲਓ ਦਾਣੇ ਪਏ। ਪੱਖਾ ਬੰਦ ਕਰਾਇਆ ਹੁਣ। ਆਹ ਪੱਖੇ ਦੀ ਕਰਾਮਾਤ ਆ। ਸਿਸਟਮ ਹੋਇਆ ਸੀ, ਕਿੰਨੇ ਕੁ ਚੌਲ ਕਿੰਨੇ ਜਗ੍ਹਾ ਤੇ ਲੈ ਕੇ ਗਏ ਸੀ, ਕਿੰਨੇ ਘਰੇ ਆਏ ਸੀ ਵਾਪਸ?
ਪੱਖੇ ਵਾਲਿਆਂ ਨੇ ਤੇ ਪੱਖੇ ਨੇ ਤਾਂ ਕੰਮ ਗਲਤ ਬਾਹਲਾ ਕੀਤਾ।
ਹਾਂ।
ਸਾਲੇ ਵੱਢਦੇ ਬਹੁਤ ਨੇ।
ਹਾਂ।
ਵੱਢਦੇ ਬਹੁਤ ਨੇ ਪੱਖੇ ਦੇ ਵਿੱਚ ਜੀਰੀ ਭਈਏ ਸਾਲੇ।
ਕੱਲ੍ਹ ਬੰਦੇ ਯਕੀਨ ਨਹੀਂ ਸੀ ਮੰਨਦੇ ਕਈ।
ਹਾਂ, ਨਹੀਂ, ਨਹੀਂ।
ਕਹਿੰਦੇ ਵੀ ਨਹੀਂ ਹੋ ਸਕਦਾ ਇੱਕ।
ਨਹੀਂ, ਨਹੀਂ, ਹੋਇਆ, ਹੋਇਆ ਬਾਈ, ਹੋਇਆ।
ਤੂੰ ਮੰਨ ਲਾ, ਫੂਸ ਦੀ ਪੌਣੀ ਟਰਾਲੀ ਚੋਂ ਕਿੰਨੇ ਥੈਲੇ ਦਾਣੇ ਦੇ ਦੁਬਾਰਾ ਕੱਢ ਕੇ ਲੈ ਕੇ ਗਿਆ? ਉੱਥੋਂ ਜਦੋਂ ਦਾਅ ਮਾਰਿਆ ਉਹਦੇ, ਉਹ ਭੱਜਿਆ ਹੋਣਾ ਇੱਧਰ ਨੂੰ ਆ ਨਾਲ ਦੇ ਖੱਤਿਆਂ 'ਚ ਹੀ। ਜਾਣੀ ਰੋਡ ਤੋਂ ਉੱਤਰਦੀ ਸਾਰ ਸਕੂਟਰੀ ਖੜ੍ਹੀ ਸੀ ਉਹਦੀ ਉੱਥੇ। ਉਹ ਇਹਦੇ ਕੋਲੋਂ ਦੀ ਭੱਜ ਕੇ ਆਇਆ ਹੋਇਆ ਇੱਥੋਂ ਦੀ। ਆਹ ਦੇ ਆ ਪੈੜਾਂ ਨੇ। ਆਹ ਦੇਖ ਲਓ, ਮੁੱਲ ਦਾ ਲਿਆਂਦਾ ਹੋਇਆ ਬੀ, ਸੁਸਰੀ ਕਿੰਨੀ ਆ ਵਿੱਚ। ਬੰਦੇ ਨੇ ਬਿੱਲ ਕੱਟ ਕੇ ਦਿੱਤਾ ਨਾਲੇ ਆਪਾਂ ਨੂੰ ਦੁਕਾਨ ਵਾਲੇ ਨੇ। ਇਹ 'ਚ ਵੀ ਐਵੇਂ ਹੀ ਆ। 15 ਕੁ ਕਿਲੋ ਬੀ ਭਿਉਣਾ ਸੀਗਾ, ਬਚਿਆ ਹੋਇਆ ਸੀ। ਥੋੜ੍ਹੀ ਜਿਹੀ ਗਿੱਲ ਜਾਇਜ਼ ਜਾਇਜ਼ ਜਿਹੀ ਸੀ ਉਹ 'ਚ। ਮੈਂ ਕਿਹਾ ਛਿੱਟਾ ਦੇ ਕੇ ਬੀਜ ਦਾਂਗੇ, ਭਿਉਂ ਲਿਆ। ਊਂ ਤਾਂ ਦਿਖੀ ਨਹੀਂ ਸੁਸਰੀ, ਭਿਉਂਤੇ ਤੇ ਪਤਾ ਲੱਗਿਆ ਵੀ ਸੁਸਰੀ ਆ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ 'ਚ। ਆਹ ਸਪਰੇਅ ਕਰੀ ਆ ਗੁੱਲੀ ਡੰਡੇ ਤੋਂ, ਕੁਛ ਕੱਲ੍ਹ ਕਰਤੀ ਸੀ, ਕੁਛ ਅੱਜ ਸਵੇਰੇ ਨੂੰ ਲੱਗਿਆ ਕਰਨ। ਇਕੱਲਾ ਬੰਦਾ, ਟਾਈਮ ਬਹੁਤ ਲੱਗ ਜਾਂਦਾ। ਕੱਲ੍ਹ ਆ ਪਰੇ ਖੰਭੇ ਤੱਕ ਹੋ ਗਈ ਸੀ, ਆਹ ਰਹਿੰਦੀ ਆ ਹੁਣ। ਉਹ ਪਰੇ ਖੰਭੇ ਵਾਲਾ ਖੇਤ ਰਹਿੰਦਾ ਇੱਕ ਮੋਟਰ ਕੋਲੇ, ਜਿੰਨੀ ਕੁ ਬੀਜੀ ਆ ਉਹ ਹੋ ਜਾਊਗੀ, ਬਾਕੀ ਫਿਰ ਬਾਅਦ ਚ ਦੇਖਾਂਗੇ। ਪਾਣੀ ਦਾ ਵੀ ਹੱਲ ਕੋਲੇ ਹੀ ਕਰਨਾ ਪੈਂਦਾ, ਨਹੀਂ ਬੰਦਾ ਫਾਂਟ ਭੁੱਲਣ ਦਾ ਚੱਕਰ ਪੈਂਦਾ ਵੀ ਕਿੱਥੇ ਤੱਕ ਹੈਗਾ। ਅੱਗੇ ਤਾਂ ਚੌਲਾਂ ਵੇਲੇ ਤਾਂ ਚਲ ਖਾਲ ਖੂਲ ਚੱਲੀ ਜਾਂਦਾ, ਹੁਣ ਤਾਂ ਖਾਲ 'ਚ ਵੀ ਨਹੀਂ ਲੋਟ ਆਉਂਦਾ ਕੰਮ। ਡੱਬੀ ਉਹ ਹੈ ਥੋੜ੍ਹੀ ਜਿਹੀ ਪਾਉਣੀ ਉਹਦੇ ਵਿੱਚ ਤਾਂ। ਇਹ 2 ਕਿੱਲੇ ਦੀ ਆ ਹੋ ਗਈ। ਅੱਜ ਭਾਈ ਤੀਜੀ ਮਸ਼ੀਨ ਆ, ਚੌਥਾ ਝਟਕਾ ਵੱਢਣ ਦਾ ਤੇ ਮਸ਼ੀਨ ਇਹਨਾਂ ਦੀ ਤੀਜੀ ਆ ਗਈ। ਜਾਣੀ ਚਾਰ ਵਾਰੀ ਕਰਕੇ ਝੋਨਾ ਵੱਢਿਆ, ਤੀਜੀ ਮਸ਼ੀਨ ਆ ਗਈ ਇਹ। ਜੇ ਗੁਰਜੀਤ ਇੱਕ ਨਾ, ਚੌਥੀ ਵਾਰਾਂ ਵੱਢਣ ਲੱਗਿਆ ਅੱਜ। ਪਹਿਲਾਂ ਸਤਵਿੰਦਰ ਵੱਢ ਕੇ ਗਿਆ, ਫਿਰ ਉਹ ਵੱਢ ਕੇ ਗਿਆ ਦੂਆ। ਚੱਲ ਮੈਂ ਉੱਤਰ ਜਾਵਾਂ ਥੱਲੇ ਕਿ ਲੋੜ ਹੀ ਨਹੀਂ ਉੱਤੇ ਮੇਰੀ ਤਾਂ, ਉੱਤਰ ਜਾਣ ਦੇ ਹੁਣ। ਖਾਣਾ? ਖਾਣਾ ਹੈਗਾ ਉਹ। ਪੰਜਾਬ 5136 ਨਾਭਾ।
ਗਰਦ ਹੀ ਗਰਦ ਕਰਤੀ ਮੈਂ।
ਸੀ ਨਾ।
ਹਾਂ।
ਵਧੀਆ ਝਾੜ ਦੇ ਦੇਣਾ ਸੀਗਾ, ਹੁਣ ਚਲੋ ਜੋ ਦੇਤਾ ਮਾਲਕ ਨੇ।
ਅੱਜ ਤੋਂ 10 ਦਿਨ ਪਹਿਲਾਂ ਵੱਢ ਹੁੰਦਾ ਸੀ ਝੋਨਾ ਇਹ, ਉਦੋਂ ਸਾਰਾ ਝੋਨਾ ਖੜਾ, ਸਿਰਫ ਅੰਬ ਥੱਲੇ ਉਹ ਉੱਥੇ ਪਰੇ ਉਹ ਜਗ੍ਹਾ ਅੰਬ ਆ ਜਿਹੜਾ ਉੱਥੇ ਉੱਥੇ ਡਿੱਗਿਆ ਹੋਇਆ ਸੀਗਾ।
ਹਾਂ, ਮੂਹਰੇ ਮੂਹਰੇ ਸੀਗਾ ਡਿੱਗਿਆ ਹੋਇਆ।
ਹਾਂ, ਸਾਰਾ ਝੋਨਾ ਖੜਾ ਸੀ ਇਹ। ਅੱਜ ਤਾਂ ਇਹ 'ਚ ਵੀ ਗਰਦ ਉੱਡਦੀ ਆ, ਪੂਸਾ 'ਚ ਇੰਨੀ ਗਰਦ ਕਦੇ ਵੀ ਨਹੀਂ ਉੱਡਦੀ ਜਿੰਨੀ ਇਹ 'ਚ ਉੱਡਦੀ ਆ।
ਮੈਂ ਦੇਖ ਲੈ ਜਮੇ ਹੀ ਸੁੱਕਾ ਪਿਆ। ਉਹ ਚੜ ਗਿਆ ਬਾਹਲਾ ਜ਼ਿਆਦਾ, 20-20 ਦਿਨ ਤਾਂ ਨਿਕਲ ਗਏ ਉੱਤੇ।
ਬਹੁਤ ਬੁਰਾ ਹਾਲ ਆ। 15 10 10 15 15 ਦਿਨ ਉੱਪਰ ਚੱਲਦੇ ਆ ਝੋਨੇ ਦੇ, ਸਹੀ ਗੱਲ ਆ।
20-20 ਦਿਨ ਨਿਕਲ ਗਏ ਝੋਨੇ ਦੇ।
ਤੇਰਾ ਨਿਬੜ ਗਿਆ ਅੱਜ?
ਨਿਬੜ ਗਿਆ, ਨਿਬੜ ਗਿਆ ਆਪਣਾ, ਨਿਬੜ ਗਿਆ।
ਚੱਲ ਵਧੀਆ ਵਧੀਆ।
ਚੱਲ ਫਿਰ ਵੀ ਜੋ ਪ੍ਰਮਾਤਮਾ ਨੇ ਦੇਤਾ ਠੀਕ ਆ।
ਉਹ ਯਾਰ ਅਸਲ ਵਿੱਚ ਨਾ ਗੁਰਜੀਤ ਨੂੰ ਮਸ਼ੀਨ ਇੱਕ ਹੋਰ ਲੈਣੀ ਬਣਦੀ ਆ।
ਬਿਲਕੁਲ, ਉਹ ਤਾਂ ਕਿੰਨੇ ਦੋ ਤਿੰਨ ਸੀਜ਼ਨ ਤਾਂ ਹੋ ਗਏ ਡੰਡ ਪਾਉਂਦਿਆਂ ਨੂੰ ਵੀ ਭਾਈ ਮਸ਼ੀਨ ਲੈ ਲਾ, ਮਸ਼ੀਨ ਲੈ ਲਾ, ਮਸ਼ੀਨ ਲੈ ਲਾ,
ਇਹਨੂੰ ਕਹਿੰਦਾ ਤਾਂ ਹੈਗਾ ਲਿਆਵੇ ਗਾਹਾਂ ਨੂੰ, ਵਧੀਆ ਗੱਲ ਆ। ਉਹੀ ਤਾਂ ਗੱਲ। ਹੁਣ ਤੂੰ ਇਹ ਦੇਖਿਆ ਕਿ ਇਹਨਾਂ ਕੋਲ ਤਿੰਨ ਮਸ਼ੀਨਾਂ ਨੇ, ਤਿੰਨਾਂ ਨਾਲ ਵੀ ਇਹਨਾਂ ਦਾ ਕੰਮ ਲੋਟ ਨਹੀਂ ਆਇਆ।
ਨਹੀਂ ਆਇਆ। ਆਹ ਤਾਂ ਆਪਣੇ ਆਹ ਤਾਂ ਆਪਣੇ ਇਹਨਾਂ ਦੀ ਤਾਂ ਇੱਕ ਪਿੰਡ ਮਸ਼ੀਨ ਆਪਣੇ ਪਿੰਡ ਰਹੀ ਹੋਈ ਰਹੀ ਹੈ ਇਹਦੀ, ਇਹਦੇ ਚਾਚੇ ਵਾਲੀ ਆਪਣੇ ਪਿੰਡ।
ਅਸਲ ਵਿੱਚ ਐਤਕੀ ਕੰਮ ਹੀ ਨਹੀਂ ਚੱਲਦਾ। ਹਾਂ, ਸਹੀ ਗੱਲ ਆ। ਇੰਨਾ ਜ਼ਿਆਦਾ ਝੋਨਾ ਕਿਰਦਾ ਨਾ ਥੱਲੇ ਲਾ, ਦੇਖੋ ਬਹੁਤ ਜ਼ਿਆਦਾ ਥੱਲੇ ਕਿਰਦਾ ਝੋਨਾ। ਅਸਲ ਵਿੱਚ ਡਿੱਗਣ ਨਾਲ ਜਿਹੜਾ ਜਮੇ ਉਹ ਪਰਲੇ ਪਾਸੇ ਜਮੇ ਹੀ ਵਿਛਿਆ ਪਿਆ ਜਿਹੜਾ, ਉਹਦੇ 'ਚ ਤਾਂ ਅੱਧੀ ਪੱਲੇ ਪੈਣਾ। ਇੰਨਾ ਝੋਨਾ ਖਰਾਬ ਹੋ ਗਿਆ, ਡਿੱਗ ਕੇ ਨੁਕਸਾਨ ਹੋਇਆ। ਉਹ ਸਾਹਮਣੇ ਪਾਣੀ ਟੁੱਟਿਆ ਹੋਇਆ ਉੱਥੇ, ਉਹ ਉੱਪਰ ਟੈਂਕੀ ਆ, ਉਹਨਾਂ ਨੇ ਸਾਲਿਆਂ ਨੇ ਪਤਾ ਨਹੀਂ ਧਿਆਨ ਨਹੀਂ ਦਿੱਤਾ। ਆਪਾਂ ਹੁਣ ਵਿੱਚ ਵੜ ਕੇ ਦੇਖਿਆ ਨਹੀਂ, ਉਸ ਤੋਂ ਬਾਅਦ ਉਹ ਨਾਲ ਨਾਲ ਗਿੱਲਾ ਨਿਕਲ ਗਿਆ ਜਮਾਂ ਹੀ। ਬਹੁਤ ਬੁਰਾ ਹਾਲ ਆ, ਜਿੰਨਾ ਝੋਨਾ ਡਿੱਗਿਆ ਹੋਇਆ ਜੱਗਿਆ ਸਾਰਾ ਖਰਾਬ ਹੋ ਗਿਆ।
ਹੂੰ।
ਮੇਰਾ ਅੰਦਾਜ਼ਾ ਵੀ ਆ 2 ਕਿੱਲਿਆਂ ਚੋਂ ਨਾ ਨਾ ਕਰਦੇ 2-2.5 ਕੁਇੰਟਲ ਝੋਨਾ ਥੱਲੇ ਗਿਰ ਗਿਆ। ਹੁਣ ਕਿੰਨਾ ਕੁ ਚੁਗਾਂਗੇ? ਮੈਂ ਤਾਂ ਸਾਈਡਾਂ ਵੀ ਵੱਢੀਆਂ ਪਹਿਲਾਂ, ਉਹ ਵੀ ਫਾਇਦਾ ਨਹੀਂ ਹੋਇਆ।
ਹਾਂ।
ਇੰਨਾ ਨਸਾਂ ਵੱਢਿਆ ਹੋਇਆ ਸੀ ਤਾਂ ਵੀ ਪੂਰੀ ਲਾਈਨ ਹੀ ਝੜ ਗਈ ਸਾਰੀ। ਐਨੇ ਇੰਨੇ ਗੁੱਛੇ ਪਏ ਨੇ ਦਾਣਿਆਂ ਦੇ, ਕੀ ਕਰਾਂਗੇ ਯਾਰ, ਇਹਨੂੰ ਕੰਮ ਔਖਾ ਬਹੁਤ ਆ। ਲੈ ਜਿੰਨੀਆਂ ਮਰਜ਼ੀ ਥੱਲੇ ਵਾਲੀਆਂ ਜੜਾਂ ਜਿਹੜੀਆਂ ਆਹ ਨੇ ਨਾ, ਆਹ ਲੈ ਆ ਜਮਾ ਖਤਮ ਹੋ ਗਈਆਂ, ਉਹੀ ਟੁੱਟੀਆਂ ਬੋਦੀਆਂ ਹੋ ਗਈਆਂ ਜਮਾ, ਬਹੁਤ ਔਖਾ ਆ।
ਇਹ ਬੋਦੀਆਂ ਹੋ ਗਈਆਂ।
ਵੀ ਦਿਖਾ ਕੀ ਹਾਲਾਤ ਨੇ ਇੱਧਰ।
ਆਹ ਤਾਂ ਸਾਰਾ ਹੀ ਵਿਛਿਆ ਪਿਆ ਜਿੱਥੇ ਦੇ।
ਇਹਦੇ ਚੋਂ ਅੱਧੇ ਪੱਲੇ ਪੈਣਾ
ਸਹੀ ਗੱਲ, ਜਮਾ ਹੀ ਪੱਧਰ ਹੋ ਗਿਆ, ਗਲ ਗਈਆਂ ਨਾ ਜੜਾਂ।
ਥੱਲੇ, ਜੜਾਂ ਗਲ ਗਈਆਂ। ਨਾ ਪਾਣੀ ਲਾਉਣ ਜੋਗੇ ਸੀ ਓਨਾ ਚਿਰ।
ਪਾਣੀ ਲਾਉਂਦੇ ਸੀ ਤਾਂ ਜਮੇ ਹੀ ਖੇਹ ਖਰਾਬ ਹੋ ਜਾਣਾ ਸੀ ਇਹਨੇ। ਚੱਲ ਕੀ ਕਰੀਏ ਹੁਣ, ਸਭ ਦੇ ਨਾਲ ਆ, ਫਿਰ ਸੋਚੀਦਾ ਸਭ ਦੇ ਨਾਲ ਆ, ਇੱਕੋ ਜਿਹਾ ਕੀ ਕਰ ਸਕਦੇ ਆ।
ਸਹੀ ਗੱਲ ਆ।
ਵਿੱਚ ਕੇ ਕਹਿਣਾ
ਬਹੁਤ ਵਧੀਆ ਬਾਈ, ਬਹੁਤ ਵਧੀਆ।
ਕਿਵੇਂ ਆ ਗਿਆ?
ਬਾਅਦ ਤੈਨੂੰ ਮਿਲਣ ਆਇਆ ਦੇਖ
ਤੁਰ ਕੇ ਆ ਕਿ ਸਕੂਟਰ ਤੇ?
ਤੁਰ ਕੇ। ਮੈਂ ਕਿਹਾ ਚੱਲ ਬਾਈ ਨੂੰ ਮਿਲ ਆਈਏ।
ਨਹੀਂ ਨਹੀਂ, ਵਧੀਆ ਵਧੀਆ। ਕਿਵੇਂ ਆ ਕੰਮਕਾਰ ਸੈੱਟ ਆ?
ਵੀ ਕੰਪੈਨ ਬਹੁਤ ਵਧੀਆ, ਬਹੁਤ ਵਧੀਆ।
ਚੱਲ ਵਧੀਆ, ਚਾਹੀਦਾ ਸੈੱਟ ਆ ਭਰਾਵਾ।
ਚੱਲ ਵਧੀਆ ਟਾਈਮ ਨਾਲ ਆ ਗਈ ਕੰਪੈਨ ਤਾਂ।
ਇਹ ਪਹਿਲਾਂ ਰਾਤ ਜਿਹਦੇ ਲੱਗੇ ਸੀ ਉਹਦੇ ਰਹਿੰਦੇ ਕਿੱਲਾ ਕੁ ਥਾਂ, ਉਹ ਵੱਢ ਕੇ ਹੁਣ ਫੇਰ ਆਪਣੇ ਆਇਆ।
ਹੂੰ। ਨਹੀਂ ਨਹੀਂ, ਵਧੀਆ।
ਚੱਲ ਇੰਨਾ ਕੁ ਹੋ ਗਿਆ, ਜੇ ਤੇਲੇ ਵੱਢਦੇ ਜਮੇ ਖਰਾਬ ਹੋ ਜਾਣਾ ਸੀ ਇਹਨੇ, ਤੇ ਪੱਲੇ ਨਹੀਂ ਸੀ ਪੈਣਾ।
ਸਹੀ ਗੱਲ ਹੈ, ਸਹੀ ਗੱਲ।
ਇੱਕ ਤਾਂ ਊਂ ਸੁੱਕਾ ਇੱਧਰ ਤਾਂ ਦੇਖ ਕੇ ਯਾਰ ਦਿਮਾਗ ਪਾਗਲ ਹੁੰਦਾ ਸਾਲਾ, ਕੀ ਹਾਲਾਤ ਹੋਏ ਨੇ।
ਹੂੰ। ਜਮਾਂ ਹੀ ਪੱਧਰ ਹੋ ਗਿਆ ਭੈਣ।
ਹੋਰ ਕੀ, ਬਹੁਤ ਬੁਰਾ ਹਾਲ ਹੋਇਆ ਕੰਮ।
ਬੂਝੇ ਨੂੰ ਤਾਂ ਹੱਥ ਹੀ ਨਹੀਂ ਲੱਗਦਾ ਜਮਾਂ ਹੀ।
ਨਾ ਉਹ ਨਾਲ ਹੀ ਹੱਥ ਲਾ ਤੂੰ, ਵੱਢਣ ਦੀ ਲੋੜ ਨਹੀਂ ਪੈਂਦੀ, ਆਪੇ ਜਿਹੜਾ ਨਿਕਲੀ ਜਾਂਦੇ ਥੱਲਿਓਂ, ਗਲ ਗਿਆ ਨਾ ਹੇਠੋਂ।
ਹਾਂ।
ਦੂਜਾ ਟੈਂਕ ਪਾਉਣ ਲੱਗੇ ਆ, 2.5 ਕੁ ਵਿੱਘੇ ਥੋਂ, 2.75 ਵਿੱਘੇ ਥੋਂ ਵੱਢਿਆ ਗਿਆ। ਗਰਦ ਬਾਹਲੀ ਓਵਰ ਉੱਡਦੀ ਆ। ਹੁਣ ਮੈਂ ਕਿਹਾ ਯਾਰ ਬੰਦ ਕਰਕੇ ਪਾ ਇੱਕ ਕਣਕਾਂ ਨੂੰ ਮੂੰਹ ਸਿਰ ਇੱਕ ਕਰ ਦਿੰਦਾ। ਇੱਕ ਆ ਬੰਨੇ ਆਪਣੇ ਵਿਚਾਲੀਆਂ ਵੱਟਾਂ ਵੱਡੀਆਂ ਨੇ ਥੋੜੀਆਂ ਜੀਆਂ, ਅੱਗੇ ਤਾਂ ਦਾਣੇ ਲੰਬੇ ਲੋਟ ਵੱਡਾ ਘੇਰਾ ਬਣਾ ਲੈਂਦੇ ਨੇ ਇਹ, ਹੁਣ ਕਿਆਰਾ ਕਿਆਰਾ ਕਰਕੇ ਵੱਢਦਾ ਡਿੱਗਿਆ ਹੋਇਆ ਕਰਕੇ। ਅੱਜ ਝੋਨੇ ਦਾ ਕੰਮ ਨਿਬੜ ਗਿਆ ਜੀ 2024 ਦੇ ਸੀਜ਼ਨ ਦਾ। ਝੋਨਾ ਅੱਜ ਵੱਢਿਆ ਗਿਆ, 4 ਸ਼ਿਫਟਾਂ 'ਚ ਵੱਢਿਆ ਐਤਕੀ, ਜਾਣੀ ਚਲੋ ਫਤਿਹ ਹੋ ਗਿਆ, ਪਰ ਨੁਕਸਾਨ ਬਹੁਤ ਜ਼ਿਆਦੇ ਆ। ਬਾਹਲਾ ਨਾ ਸੀ ਕਿੱਲੇ ਮਗਰ ਕੁਆਂਟਲ ਸਵਾ ਕੁਆਂਟਲ ਚੌਲ ਤਾਂ ਥੱਲੇ ਕਿਰ ਜਾਂਦੇ ਆ। ਆਹ ਦੇਖ ਲਓ, 4-5 ਮਸ਼ੀਨਾਂ ਲੱਗੀਆਂ ਹੋਈਆਂ ਨੇ, ਇਹਨਾਂ ਦਾ ਦੂਜਾ ਦੂਜਾ ਥੈਲਾ ਇੱਥੋਂ, ਜਾਣੀ ਜਿੱਥੇ ਬਹਿ ਜਾਂਦੀਆਂ ਨੇ ਉੱਥੋਂ ਉੱਠਣ ਵਾਲਾ ਕੰਮ ਨਹੀਂ ਹੈਗਾ, ਇੰਨਾ ਜ਼ਿਆਦਾ ਝੋਨਾ ਕਿਰਦਾ ਥੱਲੇ, ਜਮਾਂ ਰਗੜ ਕੇ ਵੱਢਣਾ ਪਿਆ, ਬੁਰਾ ਹਾਲ ਆ ਕੰਮ। ਆਹ ਦੇਖ ਲਓ, ਉਹ ਸਾਹਮਣੇ ਜਿੱਥੇ ਮੁਲਾਜ਼ਮ ਖੜੇ ਨੇ, ਇਧਰਲੇ ਪਾਸੇ ਬੈਠੇ ਆ ਜਿੱਥੇ, ਉੱਥੇ ਰਾਤ ਕੋਈ ਕਾਂਡ ਹੋਇਆ ਤੜਕੇ। ਆਹ ਜਿਹੜੇ ਆਪਣੇ ਆਹ ਰਹਿੰਦੇ ਨੇ ਸਾਹਮਣੇ, ਆਹ ਕੋਠੀਆਂ ਜੀਆਂ ਨੇ, ਤੜਕਿਓਂ ਪਤਾ ਨਹੀਂ ਕੰਮ ਤੇ ਜਾਂਦਾ ਸੀ ਕੀ ਚੱਕਰ ਆ, ਉੱਥੇ ਰੋਡ ਤੋਂ ਉਤਰਦੇ ਤੇ ਉਹਦੇ ਦਾਅ ਮਾਰੇ, ਉਹ ਜਗ੍ਹਾ ਥਾਈਂ ਪੂਰਾ ਹੋ ਗਿਆ। ਜਾਣੀ ਪਤਾ ਤਾਂ ਘੰਟੇ ਅੱਧੇ ਘੰਟੇ ਬਾਅਦ ਲੱਗਿਆ। ਆਪਣੇ ਪਿੰਡ ਦੇ ਹੀ ਆ ਪਰਲੇ ਪਾਸੇ ਉਹ ਘਰ ਆ ਜਾਮਣ ਵਾਲਾ ਸਾਹਮਣੇ, ਉਹ ਕਿਤੇ ਜਾਂਦੇ ਜੁੰਦੇ ਸੀ, ਉਹਨਾਂ ਨੇ ਦੇਖਿਆ, ਇੱਥੇ ਰਹਿੰਦੇ ਸੀ ਉਹ। ਉਹ ਵਿਚਾਰਾ ਉੱਥੇ ਮਾਰਤਾ ਰੋਡ ਤੋਂ ਉਤਰਦਾ ਹੀ, ਰੱਬ ਜਾਣੇ ਕੀ ਚੱਕਰ ਆ ਕੀ ਨਹੀਂ, ਦਾਅ ਮਾਰੇ ਹੋਏ ਨੇ। ਚੱਕ ਕੇ ਲੈ ਗਏ ਸੀ ਹਸਪੀਟਲ। ਉਹ ਤੋਂ ਬਾਅਦ ਉਹਨੂੰ ਹਸਪੀਟਲ ਵਾਲੇ ਕਹਿੰਦੇ ਪੂਰਾ ਹੋ ਗਿਆ। ਉੱਥੋਂ ਜਦੋਂ ਦਾਅ ਮਾਰਿਆ ਉਹਦੇ, ਉਹ ਭੱਜਿਆ ਹੋਣਾ ਇੱਧਰ ਨੂੰ ਆ ਨਾਲ ਦੇ ਖੱਤਿਆਂ 'ਚ ਹੀ, ਜਾਣੀ ਰੋਡ ਤੋਂ ਉਤਰਦੀ ਸਾਰੇ ਸਕੂਟਰੀ ਖੜੀ ਸੀ ਉਹਦੀ ਉੱਥੇ।
ਆਪਾਂ ਤਾਂ ਹੁਣ ਆਏ ਸੀ ਇੱਧਰ ਨੂੰ ਮੋਟਰ ਤੇ, ਪਤਾ ਲੱਗਾ, ਕਹਿੰਦੇ ਵੀ ਐਂ ਕਰਕੇ ਆਹ ਕਾਂਡ ਹੋ ਗਿਆ। ਉਹ ਸਾਹਮਣੇ ਜਿੱਥੇ ਮੰਨ ਲਓ ਉਹ ਸਾਹਮਣੇ ਵਿਚਾਲੇ ਖੜਾ ਮੁਲਾਜ਼ਮ, ਉਹਦੇ ਨਾਲ ਜਿਹੜਾ ਕੋਠਾ ਜਿਹਾ, ਉੱਥੇ ਕਿਤੇ ਉਹਦੇ ਦਾਅ ਮਾਰਿਆ, ਉਸ ਤੋਂ ਬਾਅਦ ਉਹ ਭੱਜ ਲਿਆ। ਭੱਜਿਆ ਉਰਲੇ ਪਾਸੇ ਨੂੰ, ਜਿਹੜੇ ਪੱਠੇ ਦੀਂਹਦੇ ਇੱਧਰ ਨੂੰ, ਆਹ ਖੇਤ ਵੱਲ ਨੂੰ। ਪਹਿਲਾ ਕਿਆਰਾ ਪਾਰ ਕਰ ਗਿਆ ਸੀ ਉਹ, ਹਜੇ ਦੂਜਾ ਕਿਆਰੇ 'ਚ ਮੰਨ ਲਓ ਵੜਿਆ ਹੀ ਸੀ, ਉੱਥੇ ਡਿੱਗਿਆ ਹੋਇਆ ਸੀਗਾ। ਰੱਬ ਜਾਣੇ ਹੋਇਆ ਕੀ, ਕੀ ਨਹੀਂ। ਭਰਾਵੋ, ਰਾਤ ਬਰਾਤੇ ਆਉਂਦੇ ਹੋ, ਧਿਆਨ ਰੱਖਿਆ ਕਰੋ, ਸਮਾਂ ਹੈ ਨਹੀਂ ਬਾਹਲਾ ਵਧੀਆ, ਕੋਈ ਪਤਾ ਨਹੀਂ ਕਿਸੇ ਦੇ ਦਿਲ 'ਚ ਕੀ ਚੱਲਦਾ, ਕੀ ਨਹੀਂ ਚੱਲਦਾ, ਹਨਾ। ਆਏ ਹੋਏ ਆ ਮੋਟਰ ਤੇ, ਜਿਹੜੀ ਕਣਕ ਬੀਜੀ ਸੀ ਦੇਖਣ ਆਏ ਸੀ ਵੀ ਕਿਵੇਂ ਆ। ਇੱਕ ਤਾਂ ਕੀੜੇ ਬਹੁਤ ਜਾਨ ਖਾਂਦੇ ਆ ਕੀੜੇ। DDT ਅੱਗੇ ਮਾੜੀ ਮੋਟੀ ਪਾ ਦਈਦੀ ਆ ਆਲੇ ਦੁਆਲੇ ਬੰਨਿਆਂ ਬੁੰਨਿਆਂ ਤੇ, ਐਤਕੀਂ DDT ਮਿਲੀ ਹੋਈ ਨਹੀਂ ਕਿਤੋਂ। ਤੇ ਚਲੋ ਇਹਨਾਂ ਦੇ ਕਰਮ, ਇਹਨਾਂ ਨੇ ਚੁਗ ਲੈਣਾ। ਤੇ ਆਪਣੇ ਆਹ ਖੜੀ ਆ ਬਾਸਮਤੀ ਘਰ ਜੋਗੀ ਕੁ ਆ ਥੋੜ੍ਹੀ ਜਿਹੀ। ਤੇ ਹੁਣ ਕੋਈ ਬੰਦਾ ਨਹੀਂ ਮਿਲ ਰਿਹਾ, ਹੁਣ ਆਪ ਹੀ ਕੱਲ੍ਹ ਨੂੰ ਵੱਢਾਂਗੇ। ਝੋਨੇ ਦਾ ਕੰਮ ਆਪਣਾ ਮੰਨ ਲਓ ਨਿਬੜ ਗਿਆ। ਤੇ ਹੋਰ ਜਿਵੇਂ ਜਿਵੇਂ ਗਾਹਾਂ ਚੱਲਦਾ ਸਿਸਟਮ ਦੇਖਦੇ ਆਂ। ਦਰਖਤ ਛਾਂਗੇ ਪਏ ਨੇ, ਇਹ ਵੀ ਬਾਲਣ ਜਿਹਾ ਵੀ ਸਿੱਧਾ ਜਿਹਾ ਕਰਕੇ ਲੈ ਕੇ ਜਾਣਾ ਘਰ ਨੂੰ ਚੱਕ ਕੇ। ਦੇਖੋ, ਕੁਛ ਆਹ ਪਿਆ, ਕੁਛ ਉਧਰ ਪਰਲੇ ਪਾਸੇ ਮੋਟਰ ਦੇ ਪਰਲੇ ਪਾਸੇ ਰੱਖਿਆ ਹੋਇਆ। ਚਿੜੀਆਂ ਨਾ ਚੌਲ ਚੁਗਦੀਆਂ ਨੇ ਵਿੱਚੋਂ, ਤੁਹਾਨੂੰ ਦਿਖਾਉਣਾ ਬੈਕ ਕੈਮਰੇ ਨਾਲ। ਹਾਂ, ਇਹਦੇ ਵਿੱਚ ਚਿੜੀਆਂ ਨੇ, ਚਿੜੀਆਂ ਵਿੱਚ ਦਾਣੇ ਖਾਂਦੀਆਂ ਨੇ। ਐਤਕੀਂ ਫੋਕ ਤਾਂ ਬਹੁਤ ਪਈ ਹੋਈ ਸੀ। ਚਲੋ ਬਾਕੀ ਹੁਣ ਓਨੇ ਕੁ ਹੋ ਜਾਣੇ ਆ ਖਾਣ ਜੋਗੇ, ਘਰ ਜੋਗੇ। ਦਰਖਤ ਆ ਛਾਂਗ ਤੇ, ਤੇ ਪਿੱਪਲ ਰਹਿ ਗਏ ਤੇ ਨਿੰਮਾਂ ਰਹਿ ਗਈਆਂ। ਬੱਕਰੀ ਆਹ ਦਿਨਾਂ 'ਚ ਨਾ ਪਿੱਪਲ ਦਾ ਪੱਤਾ ਖਾਂਦੀ ਆ ਤੇ ਨਾ ਨਿੰਮ ਦਾ ਪੱਤਾ ਖਾਂਦੀ ਆ। ਇਹ ਗਾਹਾਂ ਫਿਰ ਹੁਣ ਹੋਰ ਮੰਨ ਲਓ ਮਹੀਨੇ ਕੁ ਤੱਕ ਦਸੰਬਰ ਦੇ, ਅੱਧੀ ਕੁ ਦਸੰਬਰ 'ਚ ਜਾ ਕੇ ਫਿਰ ਨਿੰਮ ਨੁੰਮ ਖਾਣ ਲੱਗ ਜਾਂਦੀ ਆ, ਕਿ ਹਜੇ ਇਹਦਾ ਪੱਤਾ ਨਿੰਮ ਦਾ ਥੋੜ੍ਹਾ ਕੌੜਾ ਹੁੰਦਾ। ਫਿਰ ਗਾਹਾਂ ਬੱਕਰੀ ਨੂੰ ਪੱਤਾ ਮਿਲਣੋਂ ਹਟ ਜਾਂਦਾ, ਫਿਰ ਲੱਗ ਜਾਂਦੀ ਆ ਪਿੱਪਲ ਪੁੱਪਲ ਤੇ। ਫਿਰ ਉਹ ਬਾਲਣ ਤਾਂ ਆਪ ਹੀ ਲੈ ਜਾਂਦੇ ਆ ਬੱਕਰੀਆਂ ਵਾਲੇ ਚੱਕ ਕੇ। ਆਪਾਂ ਤਾਂ ਬਸ ਆਹ ਜਿਹੜਾ ਆਹ ਪਿਆ ਕੁਛ ਕੁਛ ਤੁਹਾਨੂੰ ਪਹਿਲਾਂ ਦਿਖਾਇਆ, ਇਹਦੇ ਨਾਲ ਆਪਣਾ ਸਿਆਲ ਪਾਰ ਆ। ਆਹ ਬੀਜੀ ਸੀ ਕਣਕ ਉਦਣ ਲਾਸਟ ਐਂਡ ਤੇ ਕਿਆਰਾ, ਤੁਹਾਨੂੰ ਤੇ ਦਿਖਾਉਣਾ। ਕੀੜਿਆਂ ਨੂੰ ਨਾ ਉਹ ਪਾਈ DDT ਤਾਂ ਮਿਲੀ ਨਾ, ਇੱਕ ਹੋਰ ਦੇਤੀ ਦੁਕਾਨ ਵਾਲੇ ਨੇ ਦਵਾਈ, ਉਹਨੇ ਰੋੜੀ ਵੀ ਨਹੀਂ ਭੰਨੀ। ਆਹ ਪਈ ਆ ਨੀਲੀ ਜਿਹੀ, ਕੋਈ ਫਰਕ ਨਹੀਂ, ਕੋਈ ਕੀੜਾ ਨਹੀਂ ਹਟਿਆ ਹੁਣ, ਸਭ ਉਵੇਂ ਹੀ ਚੱਕੀ ਜਾਂਦੇ ਆ ਤੁਰੇ ਕੰਮ। ਜਾਣੀ ਇੰਨਾ ਕੁ ਆ ਵੀ ਰੂਲੇ ਦੀ ਦਾਬ ਦਿੱਤੀ ਕਰਕੇ ਬਾਹਲਾ ਡੂੰਘਾਈ 'ਚ ਨਹੀਂ ਜਾਂਦੇ, ਪਰ ਉਹ ਕੀੜਾ ਆ ਦੇਖੋ, ਆਹ ਦਾਣੇ ਕੱਢ ਕੇ ਲਿਆਉਂਦਾ ਨਾ, ਆਹ ਦੇ ਆ ਲਿਆਇਆ, ਆਹ ਦੇਖੋ ਦੋ ਆਹ ਲਈ ਆਉਂਦੇ ਆ।
ਇਹ ਕਾਹ ਲਈ ਜਾਂਦਾ। ਇਹ ਨਾਲ ਨਾਲ ਬਾਹਲਾ ਨਾ ਸੀ, ਇਹਨਾਂ ਨੇ 5-7 ਫੁੱਟ ਥਾਂ ਖਾਲੀ ਕਰ ਦੇਣਾ ਨਾਲ ਨਾਲ। ਕੋਈ ਕੋਈ ਕਿਤੇ ਕਿਤੇ ਦਾਣਾ ਜੰਮੂਗਾ ਬਸ ਇੰਨੀ ਕੁ ਜਗ੍ਹਾ 'ਚ। ਕੁਛ ਅੱਜ ਰੌਣੀ ਕਰਨੀ ਸੀ, ਤੁਹਾਨੂੰ ਦੱਸਿਆ ਵੀ ਆ ਕੋਲੇ ਆਪਣੇ ਉਹ ਕਾਂਡ ਜਿਹਾ ਹੋਇਆ ਕਰਕੇ ਉਹ ਸਾਹਮਣੇ ਤੇ ਖੇਤ ਵਾਹੁਣੇ ਸੀਗੇ। ਮੈਂ ਕਿਹਾ ਹੁਣ ਚੰਗਾ ਜਿਹਾ ਲਾ ਛੱਡ, ਉੱਥੇ ਰਹਿਣ ਦਿੰਦੇ ਆ ਵਾਹੁਣ ਨੂੰ। ਕੁਛ ਅੱਜ ਲਾਈਟ ਵੀ ਨਹੀਂ ਆਈ ਦਿਨੇ, ਅੱਗੇ 2 ਦਿਨ ਹੋ ਗਏ ਦਿਨ ਰਾਤ ਲਾਈਟ ਚੱਲਦੀ ਸੀ, ਅੱਜ ਦਿਨੇ ਲਾਈਟ ਵੀ ਹੈ ਨਹੀਂ। ਮੈਂ ਆਇਆ ਸੀ, ਮੈਂ ਕਿਹਾ ਚੱਲ ਪੈਪ ਲਾ ਲਾਂਗੇ, ਪੈਪ ਵਿਛਾਇਆ ਪਿਆ, ਬਸ ਇੱਧਰੋਂ ਬੰਨ੍ਹਣ ਵਾਲਾ ਹੀ ਆ, ਚੱਕ ਕੇ ਇੱਧਰ ਮੋਟਰ ਨਾਲ ਪੈਪ ਨਾਲ ਬੰਨ੍ਹ ਕੇ ਉਹ ਰਹਿੰਦਾ 3 ਕੁ ਵਿੱਘੇ ਥਾਂ ਸਿੰਜਣੋਂ। ਫਿਰ ਦੇਖਦੇ ਆ ਉਹਦੀ ਰੌਣੀ ਕਰਕੇ 10-12 ਦਿਨ ਚ ਬੱਤ ਆਜੂ, ਕਿਆਰੇ ਛੋਟੇ ਪਾ ਕੇ ਸਿੰਜ ਦਿਆਂਗੇ। ਜਾ ਕੇ ਆਉਂਦੇ ਆ ਉੱਥੇ ਉਹਨਾਂ ਦੇ, ਦੇਖਦੇ ਆ ਕੀ ਸਿਸਟਮ ਆ ਕੀ ਨਹੀਂ, ਪੁੱਛ ਕੇ ਆਉਂਦੇ ਆ। ਆਪਣੇ ਤਾਂ ਗਵਾਂਢੀ ਨੇ ਵਿਚਾਰੇ, ਮਾੜਾ ਹੋਇਆ ਜੋ ਵੀ ਹੋਇਆ। ਆਹ ਵਾਲੇ ਕਿਆਰੇ 'ਚ, ਆਹ ਵਾਲੇ ਕਿਆਰੇ 'ਚ ਮਾਰਿਆ ਹੋਇਆ ਸੀਗਾ। ਇੱਥੇ ਇੱਕ ਖੂਨ ਜਿਹਾ ਪਿਆ ਕਿਤੇ, ਉਹ ਸਾਹਮਣੇ ਉੱਥੇ ਖੂਨ ਪਿਆ, ਤੁਹਾਨੂੰ ਦਿਖਾਉਣਾ। ਇਹ ਆਹ ਦੇਖੋ, ਦੀਂਹਦਾ ਨਾ, ਆਹ ਐਨ ਸੈਂਟਰ ਸਕਰੀਨ ਦੇ ਉੱਥੇ ਖੂਨ ਪਿਆ। ਇੱਥੋਂ ਵਿਚਾਰਾ ਭੱਜਿਆ ਹੋਣਾ ਉਹ। ਸਕੂਟਰੀ ਖੜ੍ਹੀ ਸੀ ਉਹ ਮੋਟਰ ਕੋਲੇ, ਇੱਥੇ ਸਕੂਟਰੀ ਸੀ, ਉੱਥੋਂ ਭੱਜਿਆ ਹੋਣਾ ਇੱਧਰ ਨੂੰ ਆ, ਇੱਥੋਂ ਦੀ ਦਾਹ ਪਿਆ ਸੀ ਇੱਥੇ। ਇੱਧਰ ਦੀ ਤਾਂ ਭੱਜਿਆ ਹੋਣਾ ਵਿਚਾਰਾ ਬਈ ਉਹ ਉੱਥੇ ਘਰਾਂ 'ਚ ਰਹਿੰਦਾ ਸੀ ਵੀ ਭੱਜ ਕੇ ਉੱਧਰ ਨੂੰ ਚਲੇ ਜਾਵਾਂ, ਪਰ ਉਹ ਕੰਮ ਨਿਕਲਿਆ। ਤੀਵੀਆਂ ਜਿਹੜੀ ਉਹਦੀ ਘਰ ਵਾਲੀ ਸੀ, ਉਹ ਰਲੀ ਹੋਈ ਸੀ ਉਹਦੇ ਨਾਲ, ਜਿਹੜੇ ਮੁੰਡੇ ਨੇ ਮਾਰਿਆ, ਸਾਲੀ ਨੇ ਰਲ ਕੇ ਕੰਮ ਗਲਤ ਕਰਾਤਾ। ਨਾ ਕਿੰਨਾ ਵਾਹਵਾ ਜਗ੍ਹਾ 'ਚ ਖੂਨ ਪਿਆ। ਉਹ ਇਹਦੇ ਕੋਲੋਂ ਦੀ ਭੱਜ ਕੇ ਆਇਆ ਹੋਇਆ ਇੱਥੋਂ ਦੀ। ਆਹ ਪੈੜਾਂ ਨੇ, ਆਹ ਸਿਰਫ ਦੋ ਪੈੜਾਂ ਹੀ ਜਾਂਦੀਆਂ ਨੇ ਇੱਥੋਂ ਆਏ। ਆਹ ਦੇਖ ਲਓ, ਮੁੱਲ ਦਾ ਲਿਆਂਦਾ ਹੋਇਆ ਬੀ, ਸੁਸਰੀ ਕਿੰਨੀ ਆ ਵਿੱਚ। ਬੰਦੇ ਨੇ ਬਿੱਲ ਕੱਟ ਕੇ ਦਿੱਤਾ ਨਾਲੇ ਆਪਾਂ ਨੂੰ ਦੁਕਾਨ ਵਾਲੇ ਨੇ। ਇਹ 'ਚ ਵੀ ਐਵੇਂ ਹੀ ਆ। 15 ਕੁ ਕਿਲੋ ਬੀ ਭਿਉਣਾ ਸੀਗਾ, ਬਚਿਆ ਹੋਇਆ ਸੀ, ਥੋੜ੍ਹੀ ਜਿਹੀ ਗਿੱਲ ਜਾਇਜ਼ ਜਾਇਜ਼ ਜਿਹੀ ਸੀ ਉਹ 'ਚ। ਮੈਂ ਕਿਹਾ ਛਿੱਟਾ ਦੇ ਕੇ ਬੀਜ ਦਾਂਗੇ, ਭਿਉਂ ਲਿਆ। ਊਂ ਤਾਂ ਦਿਖੀ ਨਹੀਂ ਸੁਸਰੀ, ਭਿਉਂਤੇ ਤੇ ਪਤਾ ਲੱਗਿਆ ਵੀ ਸੁਸਰੀ ਆ ਵਿੱਚ। ਦੇਖ ਲਓ ਸੁਸਾਇਟੀ ਵਾਲੀਆਂ ਤਵੀਆਂ ਦੇ ਆ ਹੁਣ ਪਿੰਨ ਹੈ ਨਹੀਂ, ਇਹ ਹੁਣ ਆਪਾਂ ਪਿੰਨ ਨਵੀਂ ਪਾ ਦੇਣੀ ਆ। ਦਿਖਾਉਣਾ ਤਾਂ ਮੈਂ ਚਾਹੁੰਦਾ ਨਹੀਂ ਸੀ, ਚੱਲ ਪਿੰਡ ਦੇ ਬੰਦੇ ਬਹੁਤ ਦੇਖਦੇ ਆ ਵੀਡੀਓ, ਪਰ ਵੀਰੇ ਇਹਨੂੰ ਨਾ ਕੱਢ ਕੇ ਲੋਕ ਆਪਦੇ ਕੰਮ ਲਈ ਰੱਖ ਲੈਂਦੇ ਨੇ, ਗਾਹਾਂ ਵਾਲਾ ਜੋ ਮਰਜ਼ੀ ਕਰੇ। ਆਪਾਂ ਹੁਣ ਆਹ ਪਿੰਨ ਨਵੀਂ ਪਾ ਦੇਣੀ ਆ, ਕੱਲ੍ਹ ਨੂੰ ਜਾਂ ਸ਼ਾਮ ਨੂੰ ਦੁਬਾਰਾ ਫੇਰ ਤਵੀਆਂ ਲੈਣ ਗਏ, ਇਹ ਪਿੰਨ ਵਿੱਚ ਇੱਕ ਅੱਧੀ ਫੇਰ ਨਹੀਂ ਹੋਣੀ। ਜਿੰਨਾ ਮਰਜ਼ੀ ਲੋਕਾਂ ਨੂੰ ਉਹ ਕਰ ਲਓ, ਪਤਾ ਨਹੀਂ ਕੀ ਚੱਕਰ ਆ, ਕਿਉਂ ਸੁਸਾਇਟੀ ਦਾ ਸਮਾਨ, ਪਿੰਡ ਦੀ ਚੀਜ਼ ਦਾ ਸਮਾਨ ਹੋਵੇ, ਜੰਮੀ ਪਈ ਆ ਮਿੱਟੀ ਵਿੱਚ। ਝਾੜ ਕੇ ਪਾਉਨੇ ਆ ਪਿੰਨ।
ਇਹ ਖੇਤ ਆਪਾਂ ਰੋਟਾਵੇਟਰ ਨਾਲ ਵਾਹਿਆ ਸੀ ਉਦਣ, ਜਿਹੜੀ ਦੂਈ ਕਣਕ ਬੀਜੀ ਆ ਉਹਦੇ ਨਾਲ। ਇਹ ਗਿੱਲ ਨਾ ਥੋੜੀ ਜਿਵੇਂ ਸੀਗੀ ਘੱਟ, ਰੋਟਾਵੇਟਰ ਲੱਗਦਾ ਨਹੀਂ ਸੀ। ਆ ਥੱਲੇ ਗਿੱਲ ਸੋਹਣੀ ਆ, ਦੇਖ ਲਓ, ਦੇਖ ਲਓ ਕਿੰਨੀ ਗਿੱਲ ਆ ਥੱਲੇ। ਮੈਂ ਕਿਹਾ ਵੀ ਤਵੀਆਂ ਨਾਲ ਵਾਹ ਦਿੰਦੇ ਆ, ਤਵੀਆਂ ਨਾਲ ਵਾਹ ਕੇ, ਇਹ 2 ਕੁ ਵਿੱਘੇ ਥਾਂ ਆ ਇਹ, ਤਵੀਆਂ ਨਾਲ ਵਾਹ ਕੇ ਛਿੱਟਾ ਦੇ ਦਾਂਗੇ, ਛਿੱਟਾ ਦੇ ਕੇ ਉੱਪਰ ਰੋਟਾਵੇਟਰ ਫੇਰ ਦਾਂਗੇ, ਇਹ ਜੰਮੇ ਹੀ ਆਉਣੀ ਆ। ਆਹ ਪੱਖੇ ਦੀ ਕਰਾਮਾਤ ਆ। ਆਹ ਚੀਜ਼ ਥੱਲੇ ਆ ਜਾਂਦੀ ਆ, ਫਿਰ ਦਾਣਾ ਆਉਂਦਾ।
ਇਹ ਡਿੱਗੀ ਨਹੀਂ ਸੀ।
ਤੂੰ ਤਾਂ ਵਿਹਲਾ ਹੋ ਗਿਆ ਚੌਲ ਵੇਚ ਕੇ, ਹੈਨਾ?
ਹਾਂਜੀ ਆ, ਵਿਹਲੇ ਹੋ ਗਏ, ਵਿਹਲੇ ਹੋ ਗਏ।
ਆਪਣੀ ਲਾਸਟ ਟਰਾਲੀ ਰਹਿ ਗਈ।
ਬਸ ਪੱਖਾ ਲੱਗਦਾ, ਪੱਖਾ ਲੱਗਦਾ ਲਾਸਟ ਟਰਾਲੀ ਨੂੰ,
ਹੋਰ ਪੱਖਾ ਤਿੰਨ ਵਾਰੀ ਹਥਿਆਰ ਚੱਕੇ ਨੇ, ਤਿੰਨੇ ਵਾਰੀ ਛੱਡ ਦਿੰਦੇ ਆ।
ਜਾਨੂੰ ਲੜ ਭੱਜ ਜਾਂਦੀ।
ਜੇ ਪਹਿਲਾਂ ਤੇਰੇ ਕੰਡਾ ਲਾਉਣਾ ਸੀ, ਮੁੜ ਕੇ ਉਹਦੇ ਪੱਖਾ ਲੱਗਦਾ ਸੀ, ਦੁਬਾਰਾ ਪੱਖਾ ਲੈ ਕੇ ਜਦੋਂ ਲਾਈਟ ਭੱਜ ਗਈ।
ਆਹੋ, ਲੜ ਭੱਜ ਗਈ।
ਚੱਲ ਵਧੀਆ, ਜਿਹੜਾ ਹੈਗਾ ਜਿਵੇਂ ਚੱਲੀ ਜਾਂਦਾ।
ਜੋ ਦੇਤਾ
ਝਾੜ ਐਤਕੀ ਪ੍ਰਮਾਤਮਾ ਦਾ ਬਹੁਤ ਬਹੁਤ ਘੱਟ ਆ ਝਾੜ ਆਪਣੇ ਏਰੀਏ 'ਚ ਤਾਂ।
ਚਲੋ ਫਿਰ ਵੀ ਬਹੁਤ ਆ, ਜੋ ਦੇਤਾ ਰੱਬ ਨੇ, ਥੋੜਾ ਨਹੀਂ।
ਉਹਨੇ ਚੱਲ ਇਉਂ ਆ ਵੀ ਕਰ ਤਾਂ ਕੀ ਸਕਦੇ ਆ, ਪਰ ਹੈ ਘੱਟ ਆ, ਹੈ ਘੱਟ ਆ ਝਾੜ।
ਸਬਰ ਤਾਂ ਆਉਂਦਾ ਹੀ ਨਹੀਂ ਆਪਾਂ ਨੂੰ। ਬਹੁਤ ਦੇਤਾ, ਬਹੁਤ ਦੇਤਾ, ਫਿਰ ਵੀ ਬਹੁਤ ਜ਼ਿਆਦਾ ਦੇਤਾ।
ਚੱਲ ਕੋਈ ਸਹੀ ਗੱਲ ਆ।
ਧੰਨਵਾਦ ਆ ਬਾਬੇ ਦਾ ਯਾਰ ਜਿਹੜਾ ਦੇਤਾ। ਹੋਰ ਵੀ ਲੱਗ ਗਿਆ ਕੰਡਾ ਤੇਰੇ, ਦੇਖ ਲਿਆ ਕੰਡਾ ਸੀ, ਇਹਦੀ ਬਣਾ ਦੇ ਨਾਲ ਪੱਲੇਦਾਰ ਦੀ।
ਆਹ ਦੇਖੋ ਕੰਡਾ ਚੱਲ ਰਿਹਾ ਮੰਡੀ 'ਚ ਜੀ, ਮਾਲ ਨੀ ਚੱਕਿਆ ਦਾ ਬਾਈ ਵੀਰ। ਅਸੀਂ ਔਖੇ ਬਹੁਤ ਆ ਮੰਡੀ 'ਚ, ਦੁਖੀ ਬਹੁਤ ਪੈ ਗਏ ਆ। ਫੇਰ ਨਾ ਕਿ ਉਹ ਸਾਡੇ ਨਾਲ ਕੋਈ ਮਾਲ ਵਜਨ ਘਟ ਗਿਆ, ਜੋ ਮਾਰ ਕੌਣ ਦਾ।
ਕਈ ਬੋਰੀਆਂ ਬੜੀਆਂ ਛੋਟੀਆਂ ਦਾ ਫਰਕ ਪੈ ਜਾਂਦਾ, ਕਈ ਬੀਜ ਜਿਵੇਂ ਹੁਣ ਮੰਨ ਲਾ ਆਹ ਵਿੱਚ ਬੋਰੀਆਂ ਵੀ ਬਹੁਤ ਖਰਾਬ ਨੇ, ਵਿੱਚ ਪੁਰਾਣੀਆਂ ਬੋਰੀਆਂ ਨੇ।
ਉਹ ਤਾਂ ਪੁਰਾਣੀਆਂ ਬੋਰੀਆਂ, ਕੋਈ ਭੈਣ ਚੋਦ ਟੰਗਾ ਲਾ ਲਾ ਕੇ ਕਿਸੇ ਦਾ ਢਿੱਡ ਛੋਟਾ ਕੀਤਾ ਵਾ, ਕਿਸੇ ਦਾ ਬੜਾ ਕੀਤਾ ਵਾ।
ਇਹ ਕੰਪਲੇਂਟ ਫਿਰ ਉਹ ਪਾਉਂਦੇ ਹੁੰਦੇ ਨੇ ਦੂਜੇ ਆਪਣੇ ਮੰਡੀ ਵਾਲੀ, ਇਹਦੀ ਲਾਈਟ ਦੀ। ਆਹ ਸਾਹਮਣੇ ਆ ਜਿੱਥੇ ਆਹ ਇਹਦੇ ਜਿਹੜੇ ਸਿੰਗਲੇ ਦੇ ਮੂਹਰੇ ਆ ਖੰਭਾ, ਉਹ ਥੱਲੇ ਕਬੂਤਰ ਮਰਿਆ ਪਿਆ, ਇੱਥੇ ਕਬੂਤਰ ਬਹਿ ਗਏ ਵਿਚਾਰਲੀ ਲਾਈਨ 'ਚ ਉਹਦੇ ਤੇ।
ਉਹਦਾ ਪਟਾਕਾ ਪੈ ਗਿਆ ਉੱਥੇ,
ਆਹ ਸਾਹਮਣੇ ਜਗ੍ਹਾ ਤੇ, ਇੱਥੇ ਆ ਜਗ੍ਹਾ ਤੇ ਉਹ ਥੱਲੇ ਕਬੂਤਰ ਡਿੱਗ ਗਿਆ ਮਰ ਕੇ, ਜਦ ਦੀ ਲਾਈਟ ਭੱਜੀ ਹੋਈ ਆ।
ਉਹਦਾ ਪਟਾਕਾ ਪੈ ਗਿਆ ਉਹ ਵਿਚਾਲੇ ਤਾਰ ਦੇ।
ਆਹ ਦੇਖ ਲਓ ਦਾਣੇ ਪਏ। ਪੱਖਾ ਬੰਦ ਕਰਾਇਆ, ਹੁਣ ਬੰਦ ਕਰਾ ਕੇ ਦੂਆ ਪੱਖਾ ਲਵਾਉਣ ਲੱਗਿਆ। ਆਹ ਪੱਖਾ ਲਾਉਣ ਲੱਗਿਆ ਹੁਣ, ਦੂਜਾ ਪੱਖਾ ਬੰਦ ਕਰਾਤਾ।
ਰੋਕ ਲੈ, ਰੋਕ ਲੈ, ਉਹ ਖਿਚਾ ਲਾ ਫਿਰ ਮਗਰ।
ਖਿੱਚ ਦੇਣਾ ਇਹਨੇ, ਖਿੱਚ ਦੇਣਾ, ਖਿੱਚ ਦੇ, ਖਿੱਚ ਦੇ ਭਾਈ, ਤੂੰ ਖਿੱਚ ਦੇ।
ਉਹ ਤੇ ਉੱਤੇ ਉੱਤੇ
ਨਾ ਇੱਥੇ ਮੂਹਰੇ ਲਾ ਦੇ ਬਸ, ਇੱਥੇ ਲਾ ਦੇ ਮੂਹਰੇ ਜੇ। ਕੱਲੇ ਹੀ ਸਾਫ਼ ਦਾਣੇ ਆ।
ਮੈਂ ਇਸੇ ਕਰਕੇ ਹੀ ਇੱਥੇ ਖੜਾ ਸੀ, ਮੈਂ ਕਿਹਾ ਮੇਸ਼ੀ ਨੇ ਜਾਨੂ ਆਉਣਾ, ਜਾਨੂ ਤਾਂ ਕਾਂਡ ਹੋ ਜਾਣਾ। ਮੈਂ ਸਹੁੰ ਲੱਗੇ ਤੇ ਕਣਕ ਬੀਜਣ ਜਾ ਕੇ ਤਾਂ ਹੀ ਨਹੀਂ ਗਿਆ ਮੈਂ ਜਦਾਂ ਮੇਸ਼ੀ। ਮੈਂ ਕਿਹਾ
ਮੈਂ ਰੋਟੀ ਖਾਣੇ ਬੈਠਾ ਮੈਂ।
ਤੈਂ ਜਾਨੂੰ ਰੋਟੀ ਖਾ ਕੇ ਜਾਨੂੰ ਇੱਥੇ ਕੰਮ ਹੋ ਜਾਣਾ ਸੀ।
ਉਹਨੇ ਚਾਹ ਮੰਗਾ ਲਈ, ਮੈਂ ਚਾਹ ਪੀਣ ਲੱਗ ਗਿਆ ਨਾਲ, ਮੈਂ ਚਾਹ ਵੀ ਲਾ ਲਈ।
ਲੱਗੇ ਹੋਏ ਨੇ ਭਰਨ ਬੰਦੇ, ਬਸ ਇੰਨਾ ਕੁ ਰਹਿ ਗਿਆ। ਉਹ ਤੋਂ ਬਾਅਦ ਵਿਹਲੇ ਹੋ ਕੇ ਘਰ ਨੂੰ ਜਾਣ ਵਾਲੇ ਬਣਾਂਗੇ। ਪਰ ਇੱਕ ਚੀਜ਼ ਆ ਬਈ, ਕਹਿਣ ਨੂੰ ਚਾਹੇ ਕੁਛ ਵੀ ਆ, ਧੁੱਪ ਹੀ ਬਹੁਤ ਆ। ਸਾਡੇ ਏਰੀਏ ਦੇ ਵਿੱਚ ਤਾਂ ਹੁਣ ਕੰਮ ਨੇੜੇ ਲੱਗਿਆ ਹੋਇਆ। ਮੰਡੀ 'ਚ ਟਾਮੀ ਟਾਮੀ ਟਰਾਲੀ ਜੀ ਆਉਂਦੀ ਆ ਕੋਈ ਨਾ, ਦੇ ਲੋ ਫੜ ਜਮਾ ਖਾਲੀ ਪਿਆ। ਬਸ ਆਪਣੀ ਇੱਕ ਢੇਰੀ ਆ, ਇੱਕ ਉਹ ਪਰੇ ਹੋਰ ਲੱਗਿਆ ਪੱਖਾ ਲਾਉਣ। ਮੈਂ ਇੱਕ ਅੱਧੀ ਢੇਰੀ ਇੱਥੇ ਸੀਗੀ, ਉਹ ਭਰ ਗਈ। ਜਾਣੀ 5-7% ਕੰਮ ਰਹਿ ਗਿਆ ਸਾਡੇ ਏਰੀਏ 'ਚ ਤਾਂ। ਇੰਨਾ ਕੁ ਮਾਲ ਚੱਕਣ ਵਾਲਾ ਪਿਆ ਇੱਥੋਂ। ਜਿਹੜੀ ਪੱਖੇ ਵਾਲੀ ਤੁਹਾਨੂੰ ਗੱਲ ਕਰਦੇ ਸੀ ਆਪਾਂ ਵੀ ਪੱਖੇ ਦੇ ਵਿੱਚ ਕਰਾਮਾਤ ਆ ਸਾਰੀ, ਉਹ ਤੁਹਾਨੂੰ ਬੰਦਾ ਮਿਲਾਊ ਮੈਂ। ਬੰਦਾ 4 ਕਿੱਲੇ ਦਾ ਝੋਨਾ ਲੈ ਕੇ ਆਇਆ, 4 ਕਿੱਲੇ ਦੇ ਝੋਨੇ ਦੇ ਵਿੱਚੋਂ ਪੌਣੀ ਟਰਾਲੀ ਫੂਸ ਦੀ ਮੁੜ ਕੇ ਚਲੇਗੀ 12 6:30। ਉਹਨੇ ਦੁਬਾਰਾ ਫਿਰ ਉਹ ਦਾਣੇ ਕੱਢੇ, ਕੱਢ ਕੇ ਦੁਬਾਰਾ ਪਾ ਕੇ ਲਿਆਂਦੇ। 34 ਥੈਲੇ, 33 ਕੇ 34 ਥੈਲੇ ਸ਼ਾਇਦ ਉਹਦੇ ਹੋਏ। ਬਾਕੀ ਉਹਨੂੰ ਮਿਲਾਂਗੇ ਸਵੇਰੇ, ਤੁਹਾਨੂੰ ਕਰਾਊਂ ਗੱਲਬਾਤ ਤੁਹਾਡੇ ਨਾਲ ਬਈ ਕਿੰਨੇ ਥੈਲੇ ਦੁਬਾਰਾ ਭਰੇ ਪੱਖੇ ਦੀ ਛੇੜਛਾੜ ਨਾਲ। ਹਾਂਜੀ ਸ਼੍ਰੀਮਾਨ ਜੀ, ਬਾਬਾ ਜੀ ਸਹੀ ਸਹੀ ਦੱਸਿਓ, ਤੁਹਾਡੇ ਨਾਲ ਪੱਖੇ ਵਾਲਾ ਕੀ ਸਿਸਟਮ ਹੋਇਆ ਸੀ? ਕਿੰਨੇ ਕੁ ਚੌਲ ਕਿੰਨੇ ਜਗ੍ਹਾ ਤੇ ਲੈ ਕੇ ਗਏ ਸੀ, ਕਿੰਨੇ ਘਰੇ ਆਏ ਸੀ ਵਾਪਸ?
ਪੱਖੇ ਵਾਲਿਆਂ ਨੇ ਤੇ ਪੱਖੇ ਨੇ ਤਾਂ ਕੰਮ ਗਲਤ ਬਾਹਲਾ ਕੀਤਾ।
ਹਾਂ, ਹੌਲੀ ਹੌਲੀ।
ਸਾਲੇ ਵੱਢਦੇ ਬਹੁਤ ਨੇ, ਵੱਢਦੇ ਬਹੁਤ ਨੇ ਪੱਖੇ ਦੇ ਵਿੱਚ ਜੀਰੀ ਭਈਏ ਸਾਲੇ ਹਰਾਮੀ ਨੇ।
ਹਾਂ, ਕੱਲ ਬੰਦੇ ਯਕੀਨ ਨਹੀਂ ਸੀ ਮੰਨਦੇ ਕਈ, ਕਹਿੰਦੇ ਵੀ ਨਹੀਂ ਹੋ ਸਕਦਾ ਇੱਕਣ।
ਹਾਂ, ਨਹੀਂ ਨਹੀਂ, ਭਈਏ ਹਰਾਮੀ। ਨਹੀਂ ਨਹੀਂ, ਹੋਇਆ ਹੋਇਆ ਬਾਈ ਹੋਇਆ, ਕਿਹਨੂੰ
ਤੂੰ ਮੰਨ ਲਾ ਫੂਸ ਦੀ ਪੌਣੀ ਟਰਾਲੀ ਚੋਂ ਕਿੰਨੇ ਥੈਲੇ ਦਾਣੇ ਦੇ ਦੁਬਾਰਾ ਕੱਢ ਕੇ ਲੈ ਕੇ ਗਿਆ?
35 35 35 ਬੋਰੀਆਂ ਲੈ ਕੇ ਆਇਆ, ਮੂੰਹ ਬੰਨ ਵੀਆਂ 35 ਬੋਰੀਆਂ।
35 ਬੋਰੀਆਂ, ਬਾਹਲਾ ਨਾ ਸਹੀ ਮੰਨ ਕੇ ਚੱਲੋ ਵੀ 14 ਕੁਆਂਟਲ ਤੱਕ ਕਿਤੇ ਗਿਆ ਨਹੀਂ ਹੋਣਾ।
ਹਾਂ, ਮੂੰਹ ਬੰਨ ਵੀਆਂ 30 ਬੋਰੀਆਂ ਤਾਂ ਹੋਣਗੀਆਂ ਆਰਾਮ ਨਾਲ, 14 ਕੁਇੰਟਲ ਤੋਂ ਆਰਾਮ ਨਾਲ, ਆਰਾਮ ਨਾਲ ਮੁੜ ਕੇ ਚਲੇ ਗਿਆ ਦੁਬਾਰਾ।
14 ਨਹੀਂ ਤਾਂ 13 14 ਕੁਆਂਟਲ ਦੁਬਾਰਾ ਮੁੜ ਕੇ ਚਲਿਆ ਗਿਆ ਨਾ। ਆਹ ਕੁਝ ਹੁੰਦਾ ਪੱਖੇ ਦੀ ਗੇਮ 'ਚ। ਬਾਕੀ ਹੁਣ ਚੱਲੇ ਆ ਜਿਹੜੇ ਨਵੇਂ ਸਰਪੰਚ ਬਣੇ ਉਹਨਾਂ ਦੇ ਘਰ ਨੂੰ, ਤੇ ਕੋਠੀ ਦਾ ਹੀ ਮਹੂਰਤ ਆ, ਸਰਪੰਚੀ ਦਾ ਹੀ ਮਹੂਰਤ ਅੱਜ, ਦੋਨੇ ਪਾਸੇ ਮਹੂਰਤ ਆ।
ਉਹਨਾਂ ਪਾਸੇ ਮੂੰਹ।
ਭਿਉਂਤੇ ਤੋਂ ਬਾਅਦ ਮੰਨ ਲਓ 24 ਘੰਟੇ ਲੰਘ ਗਏ, ਇੱਕਣ ਤੂਈਆਂ ਨਿਕਲ ਆਈਆਂ। ਹੁਣ ਇਹ ਬੀਜਣੀ ਜਿੱਥੇ ਗਿੱਲ ਘੱਟ ਆ। ਝੋਨੇ ਪਨੀਰੀ ਬੀਜ ਉਹ ਕੰਮ ਹੋ ਗਿਆ, ਫੋਲੀ ਹੋਈ ਸੀ ਕੱਲ੍ਹ ਦੀ, ਹੁਣ ਅੱਜ ਬੀਜ ਦੇਣੀ ਆ ਹੋਰ ਘੰਟੇ ਤੱਕ। ਫਿਰ ਦੇਖਦੇ ਆ ਕਿੰਨੇ ਦਿਨਾਂ ਬਾਅਦ ਜੰਮਦੀ ਹੈ ਇਹ। ਐਤਕੀ ਅੱਗ ਨਾ ਲੱਗਣੇ ਸਾਡੇ ਦਾ ਹਾਲਾਤ ਹੋਏ ਨੇ, ਲੋਕਾਂ ਨੇ ਕੱਢ ਕੇ ਬੰਨਿਆਂ ਤੇ ਲਾਤੀ ਪਰਾਲੀ। ਅੰਕਲ ਹੋਣੀ ਵੀ ਲੱਗੇ ਹੋਏ ਨੇ ਕੱਢਣ ਸਾਹਮਣੇ, ਕੱਢ ਕੇ ਨਾਲ ਦੇ ਨਾਲ ਉੱਪਰ ਲਾਈ ਜਾਂਦੇ ਨੇ ਬੰਨੇ ਤੇ।
ਯਾਨੀ ਸਾਡੇ ਅੱਗ ਨਹੀਂ ਲਾਈ ਕਿਸੇ ਨੇ, ਇੰਨਾ ਕੁ ਜ਼ਰੂਰ ਆ। ਬਸ ਏਦਾਂ ਲਾਤੀ ਬੰਨਿਆਂ ਤੇ ਕੁਛ ਰੌਣੀਆਂ ਕਰਤੀਆਂ, ਕੁਛ ਚੱਲੀ ਜਾਂਦਾ ਕੰਮ ਇੱਕ ਨੇ ਧੱਕੇ ਧੌਲਿਆਂ ਨਾਲ। ਹੁਣ ਚੱਕਣ ਕਾਹਤੋਂ ਲੱਗ ਗਏ ਪਰਾਲੀ? ਫੋਲ ਕੇ ਬਣਦੀ ਨਹੀਂ ਸੀ ਗੱਲ, ਫੋਲੀ ਸੀ। ਹਾਂ
ਬਾਹਲਾ ਜਗਾੜ ਆ
ਨਹੀਂ, ਪਰਾਲੀ ਹੈ ਤਾਂ ਥੱਲੇ ਰੱਖ ਕੇ ਵੱਢਿਆਂ ਕਰਕੇ ਨਾ ਹੈ ਹੀ ਬਹੁਤ ਆ ਪਰਾਲੀ।
ਖੇਤ ਦੇਖ ਆਦਾ।
ਖੇਤ ਤੇਰਾ ਹੈਗਾ ਲੱਗਦਾ ਕਿਹੜਾ, ਬਾਕੀ ਗਿੱਲ ਤਾਂ ਨਿਕਲ ਹੀ ਆਉਂਦੀ ਆ ਥੱਲਿਓਂ, ਕੋਈ ਡਿੱਗਿਆ ਕਰਕੇ ਹਵਾ ਨਹੀਂ ਲੱਗਦੀ। ਕੀ ਹਾਲ ਆ ਬਾਈ?
ਠੀਕ ਹੈ ਯਾਰ, ਦੇਖੋ
ਇੱਧਰ ਲਾਉਨੇ ਉੱਪਰ
ਉਹ ਬੰਜਰ ਚ
ਕਿੱਥੇ?
ਉਹ ਸਮਾਧਾਂ ਕੋਲੇ
ਅੱਛਾ ਉਹ ਪਰੇ, ਠੀਕ ਆ ਠੀਕ ਆ ਠੀਕ ਆ ਠੀਕ ਆ।
ਆ ਗੱਲ ਆ
ਨਹੀਂ ਗਿੱਲ ਤਾਂ ਹੈਗੀ ਆ ਥੱਲੇ, ਗਿੱਲ ਤਾਂ ਪਤਾ ਲੱਗਦਾ ਉਦਾਂ ਹੀ ਖੇਤ ਦਾ।
ਜੰਮਾ ਹੋਇਆ ਚ
ਹਾਂ ਹਾਂ ਵਾਧੂ ਗਿੱਲ ਆ
ਸੁਣੀ ਹੱਸਦਾ ਜਿਹੜਾ ਕਹਿੰਦਾ ਸਵੇਰੇ ਭੋਗ ਤੇ ਆਈ, ਮੈਂ ਭੋਗ ਤੇ ਤਾਂ ਆ ਜਾਣਾ, ਪਰ ਮੈਂ ਕਿਹਾ ਆਹਾ ਕਹਿੰਦਾ ਬਾਈ ਕਹਿ ਤਾਂ ਦੇਵਾਂ ਪਰ ਔਖਾ, ਕਹਿੰਦਾ ਯਾਰ ਮੈਂ ਤੁਹਾਨੂੰ
ਫਿਰ ਤਾਂ। ਹਾਂ ਹਾਂ, ਨਹੀਂ ਔਖਾ ਨਹੀਂ, ਕੰਮ ਟੈਟ ਅੱਗ ਵਾਲਾ ਬਹੁਤ, ਲੋੜ ਹੀ ਨਹੀਂ ਯਾਰ। ਮੈਂ ਸਾਈਡਾਂ ਸਾਈਡਾਂ ਵਾਲੀਆਂ ਚੱਕ ਕੇ ਦੋ ਦੋ।
ਉਹ ਇੱਕ ਕਿੱਲੇ ਦੀ ਕੱਢਤੀ, ਇੱਕ ਦੀ ਕੱਢਤੀ ਅਮਨੇ ਵਾਲੇ ਦੀ, 3 ਕਿੱਲਿਆਂ ਦੀ ਸੀ, ਕਿੱਲੇ ਦੀ ਅਸੀਂ ਕੱਢਤੀ, ਸਮਝ ਲਾ 4 ਵਿੱਘਿਆਂ ਨੂੰ ਚੁੰਬੜੇ ਹੋਏ ਆ।
ਹਾਂ ਬਹੁਤ ਠੀਕ। ਨਹੀਂ ਸਾਰੀ ਕੱਢਣੀ ਹੈ?
ਆਹ ਸਾਰੀ ਕੱਢਾਂਗੇ।
ਮੈਂ ਕਿਤੇ ਕਿ ਸਾਈਡਾਂ ਸਾਈਡਾਂ ਕੱਢ ਕੇ ਬਾਕੀ ਫੋਲਣੀ ਆ।
ਨਹੀਂ ਆਹ ਜਾਣੀ ਚੱਕ ਲੈਣੀ ਆ ਜਿੱਥੇ ਜਿਵੇਂ ਵਿਚਾਲੇ ਮਾੜਾ ਮੋਟਾ ਰਹੇ। ਮੈਂ ਤਾਂ ਇਹਨਾਂ ਨੂੰ ਆਖਿਆ ਸੀ ਇਹ ਤਾਂ ਵਿਚਾਰੇ ਬਹੁਤ ਰੀਝ ਨਾਲ ਕਰਦੇ ਨੇ, ਮੈਂ ਆਪ ਥੋੜ੍ਹਾ ਮੋਟੀ ਮੋਟੀ ਜਿਹੀ ਚੱਕ ਲਓ, ਬਾਕੀ ਫੇਰ ਦਾਂਗੇ।
ਆ ਮੋਟੀ ਮੋਟੀ ਚੱਕ ਲਓਗੇ।
ਉਹ ਮੈਂ ਬੰਦਾ ਚਾਹ ਲੈਣ ਗਿਆ ਨਾ ਸਾਡਾ ਇੱਕ ਭਈਆ ਨਾਲ ਮੇਰੇ ਰੱਖਿਆ ਜਿਹੜਾ, ਹਾਂ ਨਾ ਨਾ ਉਹਦੇ ਰੱਖਿਆ ਘਰੇ ਕੰਮ ਕਰਦਾ ਹੁੰਦਾ ਨਾ।
ਕਿਹੜਾ? ਅੱਛਾ ਨਵਾਂ ਰੱਖਿਆ ਬੰਦਾ ਹੁਣ ਨਾ? ਅੱਛਾ ਉਦਾਂ ਹੀ ਰੱਖਿਆ ਆ। ਮੈਂ ਕਿਹਾ ਡੰਗਰਾਂ ਤਾਂ ਵਿਹਲਾ ਹੋ ਗਿਆ ਡੰਗਰਾਂ ਤੋਂ ਤਾਂ
ਹੋਰ ਰੱਬ ਦੀ ਦਇਆ ਚਾਹੀਦੀ ਆ, ਕੱਢ ਦੇਣੀ ਆ। ਅਜੇ ਉਹ ਤਾਂ ਦੇਖਾਂਗੇ ਖੇਤ ਨਾ ਉੱਥੇ ਆਲੇ ਦੁਆਲੇ ਕੰਧਾਂ ਕੁੰਧਾਂ ਦੇ ਨਾਲ
ਨਾ। ਫਿਰ ਪਹਿਲਾਂ ਵਾਹੁਣਾ ਇੱਕ ਨਹੀਂ, ਇਹ ਵਾਹੁਣਾ ਪੈਣਾ, ਇਹ ਟਾਈਟ ਹੋ ਜਾਂਦਾ ਖੇਤ।
ਨਾ ਇੱਕ ਘੰਟੇ ਕੇ ਬੀਜਣਾ ਕਿਆ ਨਾ ਯਾਰ, ਅੱਗੇ ਆਏ ਸਾਰੀ ਬੀਜਦੇ ਆ
ਇਹ ਗਿੱਲ ਦਾ ਫਰਕ ਹੁੰਦਾ ਨਾ, ਉੱਪਰੋਂ ਚਿੱਟਾ ਨਾ ਹੋਇਆ ਹੋਵੇ ਖੇਤ ਫਿਰ ਬੀਜਿਆ ਜਾਂਦਾ। ਹੁਣ ਮੈਂ ਕਾਹ ਤੋਂ ਲੱਗੇ ਨਹੀਂ ਸੁਪਰ ਸੀਡਰ ਮੇਰੇ, ਪਤਾ ਨਹੀਂ ਕੀ ਪਤਾ ਤੇਰੇ ਖੇਤ ਜਾਂ ਫਿਰ ਤੇਰੇ ਖੇਤ ਪੋਲੇ ਹੋਣਗੇ, ਇਹ ਹੋ ਸਕਦਾ।
ਨਾ ਕੰਜਰ ਵਾਹਾਂ ਯਾਰ ਉਹਨੂੰ ਬਈ। ਨਹੀਂ ਯਾਰ, ਇਹ ਤਾਂ ਬਾਉਣੇ ਅੱਗੇ ਆਏ ਸਾਲ ਹੀ ਇੱਕ ਨਹੀਂ ਬੀਜਦੇ ਆ, ਕਦੇ ਵੀ ਨੀ, ਇੱਕ ਦਿਨ ਵੀ ਨਹੀਂ ਵਾਹ ਕੇ ਬੀਜੇ,
ਹਾਂ ਮੇਰੇ ਤਾਂ ਲੱਗਦਾ ਨਹੀਂ ਸੁਪਰ ਸੀਡਰ, ਤਾਂ ਹੀ ਤਾਂ ਵਾਹਿਆ ਪਹਿਲਾਂ।
ਸਵਾਲ ਹੀ ਨਹੀਂ ਪੈਦਾ ਹੁੰਦਾ ਯਾਰ। ਟਿੱਕੀ ਪੋਰ ਦੇਣੀ ਆ, ਐ ਬਣਾਉਂਦਾ ਕਹਿੰਦਾ ਅੰਕਲ ਦੇਖ ਲੈ ਆਪਣੇ
ਨਹੀਂ ਬਣ ਤਾਂ ਜਾਂਦਾ ਖੇਤ, ਤਾਂ ਬਣ ਜਾਂਦਾ ਖੇਤ।
ਬਸ ਤਾਂ ਹੀ ਤਾਂ ਤੈਨੂੰ ਗਿੱਲ ਆਖਿਆ ਸੀਗਾ,
ਨਹੀਂ ਗਿੱਲ ਤਾਂ ਬਹੁਤ ਆ, ਗਿੱਲ ਤਾਂ ਪਤਾ ਲੱਗਦਾ। ਡਿੱਗਿਆ ਹੋਇਆ ਝੋਨਾ ਕਬੂਤਰ ਚੁਗਣ ਲੱਗਾ, ਕਿੱਡੀ ਡਾਰ ਬੈਠੀ ਆ ਲੈ। ਝੋਨਾ ਹਜੇ ਵੱਢਣਾ ਵਿਚਾਰੇ ਨੇ,
ਸੱਤਿਆਨਾਸ਼ ਹੋਇਆ ਪਿਆ ਅੱਜ
ਇਹ ਤਾਂ ਮੇਰੇ ਹਿਸਾਬ ਨਾਲ ਅੱਧ ਵੀ ਨਹੀਂ ਪੱਲੇ ਪੈਣਾ।
ਨਾ।
ਅੱਧ ਪੱਲੇ ਕੀ ਲੈਣਾ?
ਉਹੀ ਤਾਂ ਹੈ।
ਉਹ ਤਾਂ ਦੱਸ ਦਿੰਦੇ ਆ ਫਿੱਟਦਾ।
ਬਹੁਤ ਝਾੜ ਘੱਟ ਆ ਯਾਰ, ਨੁਕਸਾਨ ਆ, ਪਤਾ ਸਾਰੀ ਜ਼ਮੀਨ ਠੇਕੇ ਤੇ ਹੈ ਵੀ ਔਖਾ।
ਹਾਂ ਚੱਲ। ਹੋਰ ਔਖਾ ਯਾਰ, ਮੈਂ ਤਾਂ ਅੱਗੇ ਕਹਿੰਦਾ ਮੈਂ ਬਹਾਦਰ ਯਾਰ ਤਕੜਾ ਹੀ ਆ।
ਬੀਜਤੀ ਕਣਕ ਹਾਲੀ ਤਾਂ ਜਿਹੜੀ ਭਿਉਂ ਕੇ ਬੀਜਣੀ ਸੀ, ਛਿੱਟਾ ਦੇਤਾ। ਛਿੱਟਾ ਦੇ ਕੇ ਦੋ ਵਾਰੀ ਰੋਟਾਵੇਟਰ ਫੇਰਤਾ ਐਨ ਪੂਰਾ ਵਧੀਆ ਗਿੱਲ ਰਲ ਗਈ। ਉਹ ਤਾਂ ਪਤਾ ਲੱਗਦਾ ਇਦਾਂ ਹੀ ਵੀ ਹਾਂ ਗਿੱਲ ਹੈਗੀ ਆ ਖੇਤ 'ਚ। ਜਾਣੀ ਬਹਾਈਆਂ ਤਾਂ ਹੋ ਗਈਆਂ ਚਾਰ ਤਿੰਨ ਚਾਰ ਇਹਦੀਆਂ, ਤਿੰਨ ਚਾਰ ਬਾਹੀਆਂ, ਜਾਣੀ ਬਣ ਗਿਆ ਐਨ ਪੂਰਾ ਵਧੀਆ, ਪੂਰਾ ਐਨ ਭੁਰ ਗਿਆ ਖੇਤ। ਆਹ ਹਜੇ ਆਇਆ ਨਹੀਂ ਆਪਣਾ ਬੱਤ, ਇਹ ਹਜੇ ਨਰਮ ਹੀ ਆ ਥੋੜ੍ਹਾ ਜਿਹਾ। ਅੱਜ ਇਹਨੂੰ 12 ਕੁ ਦਿਨ ਹੋ ਗਏ ਮੇਰੇ ਹਿਸਾਬ ਨਾਲ ਰੌਣੀ ਕਰੇ ਨੂੰ। ਹੋਰ ਆਪਾਂ 2-3 ਦਿਨ 4 ਦਿਨ ਤੱਕ ਇਹ 'ਚ ਪਤਲੇ ਪਤਲੇ ਜਿਹੇ ਹਲ ਫੇਰ ਦਾਂਗੇ, ਫਿਰ ਉਹ ਤੋਂ ਬਾਅਦ ਇਹ ਵੀ ਬਣ ਜੂ, ਵਧੀਆ ਹੋ ਜੂਗਾ। ਫਿਰ ਇੱਕ ਦੋ ਦਿਨਾਂ 'ਚ ਹਵਾ ਲੱਗ ਜੂ, ਕਿ ਸੂਰਜ ਨਿਕਲਦੇ ਤਿੰਨ, ਮੇਰੇ ਹਿਸਾਬ ਨਾਲ 3-4 ਦਿਨ ਹੋ ਗਏ ਸੂਰਜ ਤਾਂ ਬਸ ਇੱਕ ਨਹੀਂ ਮਾੜੇ ਚਮਕਾਰਾ ਜਿਹਾ ਹੀ ਪੈਂਦਾ ਵੀ ਹਾਂ ਸੂਰਜ ਹੈਗਾ ਉੱਪਰ, ਧੁੱਪ ਤਾਂ ਜਮਾਂ ਹੀ ਹੈ ਨਹੀਂ ਪਿਛਲੇ 3-4 ਦਿਨ ਤੋਂ। ਜਿਹੜੀ ਕਣਕ ਆਪਾਂ ਬੀਜੀ ਸੀਗੀ, ਅੱਜ ਪੰਜਵਾਂ ਦਿਨ ਆ ਕਣਕ ਨੂੰ, ਕਿਤੇ ਕਿਤੇ ਮਾੜੀ ਮਾੜੀ ਕੋਈ ਕੋਈ ਕਿਤੇ ਕਿਤੇ ਡਾਲ ਦੀਂਦਾ, ਤੇ ਬਾਕੀ ਇੱਕ ਦਿਨ ਚ ਲੱਗ ਜੂ ਉਹ ਵੀ ਦੇਖਣ। ਝੋਨੇ ਵੀ ਨਿਬੜ ਗਏ ਜ਼ਿਆਦਾਤਰ, ਦੋ ਤਿੰਨ ਕੁ ਘਰਾਂ ਦਾ, ਚਾਰ ਕੁ ਘਰਾਂ ਦਾ ਕੰਮ ਰਹਿ ਗਿਆ ਹੋਣਾ, ਕਿਸੇ ਦੇ 3 ਕੁ ਕਿੱਲੇ, ਕਿਸੇ ਦੇ 4 ਕਿੱਲੇ, ਜਾਣੀ ਲੈ ਲਿਆ ਕੰਮ। ਉਹ ਵੀ ਮਸ਼ੀਨ ਵਾਲਾ ਆਪਦਾ ਝੋਨਾ ਉਹਨੇ ਵੱਢਣੇ, 20 ਕੁ ਕਿੱਲੇ ਖੜੇ ਸੀ ਉਹਦੇ ਹਜੇ, ਉਹ ਗਿਆ ਹੋਇਆ ਅੱਜ ਪਿੰਡ ਨੂੰ। ਪਿੰਡ ਆ ਕੱਲ੍ਹ ਮਸ਼ੀਨ ਖੜਤ ਪੈ ਗਈ ਕਹਿੰਦਾ, ਨਹੀਂ ਤਾਂ ਅੱਜ ਲਾ ਦੇਣਾ ਸੀ ਲਵੇ ਉਹਨੇ ਆਪਦੇ ਵਾਲਾ, ਫਿਰ ਕੱਲ੍ਹ ਨੂੰ ਚੱਲ ਇੱਧਰ ਆ ਜਾਂਦਾ ਪਿੰਡ। ਉਹ ਜਾਣੀ ਜ਼ਿਆਦਾਤਰ ਕੰਮ ਨਿਬੜ ਗਿਆ ਸਭ ਦਾ। ਆਪਾਂ ਜਿਹੜਾ ਪੂਛਾ ਝੋਨਾ ਵੱਢਿਆ ਸੀ, ਝੋਨਾ ਇੰਨਾ ਸੋਹਣਾ ਖੜਾ ਸੀ ਵੀ ਪੁੱਛੋ ਹੀ ਕੁਛ ਨਾ, ਤੇ ਝਾੜ ਨਿਕਲਿਆ ਉਹਦਾ 24 ਕੁਇੰਟਲ ਦਾ, ਕਿੱਲੇ ਦੀ 24 ਕੁਇੰਟਲ ਦੀ ਔਸਤ ਪਈ ਆ ਝਾੜ ਦੀ। ਜਮਾਂ ਹੀ ਡੋਬ ਤੇ ਐਤਕੀ ਦਾ ਉਹਨੇ। ਹਜੇ ਪਹਿਲਾਂ ਵਾਲਾ ਝੋਨਾ ਪੂਰਾ ਵਧੀਆ ਨਿਕਲਿਆ, ਪੂਛਾ ਤੇ ਸੀਗੀ ਵੀ ਪੂਛਾ ਤੇ ਵੱਧ ਮਾਣ ਸੀ ਵੀ ਪੂਛਾ ਵਧੀਆ ਨਿਕਲੂਗੀ, ਪੂਛਾ ਨੇ ਜਮਾਂ ਹੀ ਉਹ ਕਰਤਾ ਕੰਮ। ਐਤਕੀ ਸਾਰੇ ਹੀ ਸਾਡੇ ਤਾਂ ਏਰੀਆ 'ਚ ਮੇਰੇ ਹਿਸਾਬ ਨਾਲ 30 ਕੁਇੰਟਲ ਵਾਲਾ ਕੋਈ ਬੰਦਾ ਨਹੀਂ ਹੋਣਾ, ਇੱਕ ਅੱਧਾ ਘਰ ਹੋਊ ਜਿਹਦੀ ਕਿਸੇ ਦੀ ਕਿੱਲਾ 2 ਕਿੱਲੇ ਦੀ ਖੇਤੀ ਹੋਣੀ ਆ। ਜਿਹੜੀਆਂ ਜ਼ਿਆਦਾ ਖੇਤੀਆਂ ਵਾਲੇ ਨੇ, ਕਿਸੇ ਦਾ ਵੀ ਮੇਰੇ ਹਿਸਾਬ ਨਾਲ 30 ਕੁਇੰਟਲ ਦੀ ਔਸਤ ਨਹੀਂ ਪਈ ਹੋਣੀ। ਆ ਆਪਣੇ ਨਾਲ ਖੱਤਾ ਜਿਹੜਾ ਆ, ਇਹਨਾਂ ਦੇ ਸਾਰੇ ਹੀ ਚੌਲ ਮਾਲ 28-30 ਕਿੱਲੇ ਸਾਰੇ ਡਿੱਗੇ ਹੋਏ ਸੀਗੇ, ਤੇ ਹੁਣ ਤੱਕ ਇਹ ਕਹਿੰਦੇ 21 ਕੁ ਕੁਇੰਟਲ ਦੀ ਔਸਤ ਪਈ ਆ। 21 ਕੁਇੰਟਲ ਝੋਨਾ ਕੀ ਹੁੰਦਾ, 60-60 ਹਜ਼ਾਰ ਨੂੰ ਜ਼ਮੀਨ ਠੇਕੇ ਤੇ ਆ, ਵਾਰਾ ਨਹੀਂ ਖਾਂਦਾ, ਬਹੁਤ ਬੁਰਾ ਹਾਲ ਆ। ਠੇਕੇ ਪੂਰੇ ਤਾਂ ਕੀ ਹੋਣੇ ਨੇ, ਮੇਰੇ ਹਿਸਾਬ ਨਾਲ ਜਿਹੜੇ ਬੰਦੇ ਠੇਕੇ ਤੇ ਖੇਤੀ ਲੈ ਕੇ, ਜ਼ਮੀਨ ਲੈ ਕੇ ਖੇਤੀ ਕਰ ਰਹੇ ਨੇ ਇਸ ਟਾਈਮ, 10-10 ਹਜ਼ਾਰ ਰੁਪਈਆ ਪੱਲਿਓਂ ਪਾ ਕੇ ਆਹ ਸਾਲ ਦੀ ਸਿਰੇ ਲੱਗਣੀ ਆ ਇਹ ਫਸਲ। ਮੰਨ ਲਓ ਕਣਕ ਰਹਿ ਗਈ, ਜੇ ਕਣਕ 20-22 ਕੁਇੰਟਲ ਦੀ ਹੋ ਵੀ ਜਾਂਦੀ ਆ, 22 ਕੁਇੰਟਲ ਦੀ, ਤਾਂ ਵੀ ਵਾਰਾ ਨਹੀਂ ਖਾਂਦਾ, ਤਾਂ ਵੀ ਮੰਨ ਲਓ 5-7 ਹਜ਼ਾਰ ਪੱਲਿਓਂ ਪੈ ਰਿਹਾ ਇਸ ਟਾਈਮ, ਜਿਹੜੇ ਹਿਸਾਬ ਨਾਲ ਝੋਨਾ ਨਿਕਲਿਆ। ਪਤਾ ਹੀ ਨਹੀਂ ਕੀ ਹੋ ਗਿਆ, ਐਂਡ ਤੇ ਆ ਕੇ ਝੋਨੇ ਨੂੰ ਇੱਕਦਮ ਹੀ ਖਤਮ ਜਿਹਾ ਹੀ ਹੋ ਗਿਆ। ਹਾਂਜੀ, ਅੱਜ ਆਏ ਸੀ ਕਈ ਦਿਨਾਂ ਬਾਅਦ ਕਲੋਨੀ ਸੈਰ ਕਰਨ, ਮੈਨੂੰ ਲੱਗਦਾ ਹਫ਼ਤਾ 10 ਦਿਨ ਹੀ ਹੋ ਚੱਲੇ, ਅੱਗੇ ਨਹੀਂ ਰੂਟੀਨ ਚ ਆਉਂਦੇ ਹੁੰਦੇ ਆ ਸੈਰ ਲਈ ਤਾਂ। ਚਲੋ ਠੀਕ ਆ ਜੀ, ਇੱਥੇ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ ਸਾਰਿਆਂ ਦਾ, ਜੁੜੇ ਰਹੋ ਚੈਨਲ ਦੇ ਨਾਲ, ਮਿਲਦੇ ਆ ਕਿਸੇ ਹੋਰ ਦਿਨ ਹੋਰ ਨਵੀਂ ਵੀਡੀਓ ਨਾਲ।